ਕਿਸਾਨ ਇੰਨੇ ਭੰਬਲ ਭੂਸਿਆਂ ਦੇ ਵਿੱਚ ਆ ਵੀ ਚੈਨਲਾਂ ਤੇ ਵੱਖ-ਵੱਖ ਧਮਾ ਧਮਕ ਜਿਸ ਤਰ੍ਹਾਂ ਲਾਉਂਦੇ ਹੁੰਦੇ, ਉਦਾਂ ਕਰਕੇ ਦੱਸਿਆ ਜਾਣ ਡਿਆ ਵੀ ਕਿਸਾਨਾਂ ਨੂੰ ਬਹੁਤ ਵੱਡੇ ਤੋਹਫੇ ਦੇ ਦਿੱਤੇ ਗਏ ਆ ਸੈਂਟਰ ਸਰਕਾਰ ਵੱਲੋਂ, ਦੂਜੀ ਤੀਜੀ ਵੱਲੋਂ। ਤੇ ਜਿੰਨਾ ਪੰਜਾਬ ਸਰਕਾਰ ਦਾ ਹਫ਼ਤੇ ਦਾ ਖਰਚਾ ਨਾ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕਦਾ। ਸਰਕਾਰਾਂ ਆਉਂਦੀਆਂ, ਐਲਾਨ ਕਰ ਦਿੰਦੀਆਂ, ਕਿਸੇ ਨੇ ਸਹੁੰ ਖਾ ਕੇ ਕਰਤਾ, ਕਿਸੇ ਨੇ ਤਾਂ ਕਰਤਾ ਵੀ ਅਸੀਂ ਆਮ ਆ, ਪਰ ਆਮ ਤੋਂ ਇੰਨੇ ਖਾਸ ਹੋ ਗਏ ਵੀ ਜਿਹੜੇ ਕਹਿੰਦੇ ਸੀ ਵੀ ਸਰਕਾਰ ਪਿੰਡਾਂ 'ਚੋਂ ਚੱਲਿਆਂ ਚ ਕਰੂਗੀ, ਉਹਨਾਂ ਨੇ ਪਿੰਡਾਂ ਦੇ ਲੋਕਾਂ ਦੀਆਂ ਜ਼ਮੀਨਾਂ ਨੂੰ ਹੀ ਹੜੱਪ ਕਰਨਾ ਸ਼ੁਰੂ ਕਰ ਦਿੱਤਾ। ਕਿਤੇ 2400 ਏਕੜ, ਕਿਤੇ 1400 ਏਕੜ, ਇਹ ਕੀ ਹੈ ਸਭ ਕੁਝ? ਨੇ ਅੱਜ ਉਹ ਰੂਪ ਧਾਰ ਲਿਆ ਵੀ ਦਰਿੰਦਗੀ ਦਾ ਰੂਪ ਆ, ਵੀ ਜਿਹੜਾ ਬੰਦਾ ਆਵਾਜ਼ ਉਠਾਉਂਦਾ ਹੈ, ਬੱਚੇ, ਔਰਤਾਂ, ਬਜ਼ੁਰਗ ਔਰਤਾਂ, ਮਜ਼ਦੂਰਾਂ, ਹਰ ਵਰਗ ਦੀਆਂ ਪੱਗਾਂ, ਚੁੰਨੀਆਂ ਸੜਕਾਂ ਤੇ ਰੁਲ ਰਹੀਆਂ। ਜੇਲ੍ਹਾਂ 'ਚ ਨੇ, ਜਿਹਨੂੰ ਪੁੱਛ ਲਓ ਕੋਈ ਨਜ਼ਰਬੰਦ ਹੈ, ਵੀ ਤੁਹਾਨੂੰ ਆਵਾਜ਼ ਹੀ ਉਠਾਉਣ ਨਹੀਂ ਦੇਣੀ। ਹਰ ਬੰਦਾ ਸੱਚੀ ਗੱਲ ਕਰਨ ਤੋਂ ਕੰਨੀ ਕੁਤਰਾ ਰਿਹਾ ਹੈ। ਕਿਸਾਨ ਜੇ ਹੌਸਲਾ ਕਰਕੇ ਆਉਂਦੇ ਨੇ ਤੇ ਜੇਲ੍ਹਾਂ 'ਚ ਡੱਕ ਦਿੱਤੇ ਜਾਂਦੇ ਆ। ਇਹ ਇਹਨਾਂ ਨੂੰ ਲੱਗਦਾ ਵੀ ਕਿਸਾਨ ਵਿਹਲੇ ਨੇ। ਇਹਨਾਂ ਦੀ ਇਹ ਸ਼ਬਦਾਵਲੀ ਇਹਨਾਂ ਦੇ ਖੱਫਣ ਦਾ ਆਖਰੀ ਕਿੱਲ ਸਾਬਤ ਹੋਏਗੀ। ਦਿੱਲੀ 'ਚੋਂ ਕੀ ਹਸ਼ਰ ਹੋਇਆ ਕੇਜਰੀਵਾਲ ਤੇ ਸਾਰੀ ਟੀਮ ਦਾ, ਜਿਹੜੇ ਆਪਣੀਆਂ ਸੀਟਾਂ ਨਹੀਂ ਬਚਾ ਸਕੇ। ਅੱਜ ਪੰਜਾਬ ਦੇ ਵਿੱਚ ਦਿੱਲੀ ਦੇ ਇੱਕ ਹਾਰੇ ਹੋਏ ਐਮਐਲਏ ਦਾ ਕੋਈ 1% ਉਹ ਹੱਕ ਹੀ ਨਹੀਂ ਬਣਦਾ, ਜਿਨ੍ਹਾਂ ਦੇ ਨਾਂ ਦੇ ਉੱਤੇ ਇੱਥੇ ਜਿਹੜੀਆਂ ਉਹ ਪੱਥਰ ਲਾਏ ਜਾ ਰਹੇ ਆ ਜਾਂ ਸਭ ਕੁਝ ਹੋ ਰਿਹਾ। ਜੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਕੇਜਰੀਵਾਲ, ਜੇ ਉਹ ਪਾਰਟੀ ਦਿੱਲੀਓਂ ਨਾ ਹਾਰਦੀ ਤੇ ਹੁਣ ਨੂੰ ਕਦੇ ਦਾ ਇਹਨਾਂ ਨੇ ਭਗਵੰਤ ਮਾਨ ਨੂੰ ਇੱਕ ਪਾਸੇ ਲਾ ਦਿੱਤਾ ਹੋਣਾ ਸੀ। ਕਮਰ ਕੱਸੇ ਕਰ ਚੁੱਕੇ ਸੀ, ਲੱਤਾਂ ਪੱਟਾਂ ਨੂੰ ਤੇਲ ਲਾ ਕੇ ਤਿਆਰ ਹੋ ਚੁੱਕੇ ਸੀ ਵੀ ਬਸ ਦਿੱਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਭਗਵੰਤ ਮਾਨ ਦੀ ਜਿਹੜੀ ਛੁੱਟੀ ਤੇ ਆਇਆ। ਇੱਥੇ ਪਤਾ ਨਹੀਂ ਲੱਗਣ ਡਿਆ ਵੀ ਕਿਹੜੇ ਨੌਜਵਾਨ ਨੂੰ ਕਿੱਥੋਂ ਫੜ ਕੇ ਕੀ ਦੋਸ਼ ਲਾ ਕੇ, ਕਦੀ ਗਿੱਟੇ ਤੇ ਤੇ ਕਦੀ ਪੱਟ ਤੇ ਤੇ ਕਦੀ ਇੱਥੇ ਤੇ ਕਦੀ ਉੱਥੇ। ਸ਼ਰੇਆਮ ਇੰਨਾ ਨਸ਼ਾ, ਸ਼ਰੇਆਮ ਇੰਨੀ ਧੱਕੇਸ਼ਾਹੀ। ਮੁੜ ਕੇ ਜਿਹੜੀ ਕਹਿੰਦੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਿੰਡਾਂ ਦੀ ਸੱਥਾਂ ਤੋਂ ਚੱਲਾਂਗੇ, ਮੁੜ ਕੇ ਹੁਣ ਪਿੰਡਾਂ 'ਚ ਇਹਨਾਂ ਨੂੰ ਲੋਕ ਵੜਨ ਨਹੀਂ ਦੇਣ ਡੇ। ਕਦੀ ਇਹ ਕਾਰ ਦੀ ਬੋਨਟ ਤੇ ਚੜ੍ਹਦੇ ਆ ਤੇ ਕਦੀ ਇਹ ਛੱਤ ਤੇ ਚੜ੍ਹ ਕੇ ਜਾਨ ਬਚਾਉਂਦੇ।
ਲਗਾਤਾਰ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਗੱਲ ਕਰ ਲਈਏ ਦਿੱਲੀ ਬਾਰਡਰਾਂ ਦੀ, ਤਾਂ ਦਿੱਲੀ ਬਾਰਡਰ ਤੋਂ ਧਰਨੇ ਸ਼ੁਰੂ ਹੁੰਦੇ ਨੇ ਤੇ ਫਿਰ ਉਸ ਤੋਂ ਬਾਅਦ ਪੰਜਾਬ ਤੱਕ ਇਸ ਦਾ ਸੇਕ ਜ਼ਰੂਰ ਆਂਦਾ ਵਾ ਕਿਤੇ ਨਾ ਕਿਤੇ, ਚਾਹੇ ਉਹ ਖਨੌਰੀ ਬਾਰਡਰ ਦੀ ਗੱਲ ਕਰ ਲਈਏ ਜਾਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ। ਕਿਸਾਨ ਆਗੂ ਸਾਡੇ ਨਾਲ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਸਰਪ੍ਰਸਤ, ਕਿ ਹਾਲ ਹੀ ਸੈਂਟਰ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਵਾ ਕਿ ਕਿਸਾਨਾਂ ਨੂੰ ਦਾਲਾਂ ਦੇ ਉੱਤੇ ਲਾਗਤ ਤੋਂ 50% ਜਿਹੜੀ ਆ ਐਮਐਸਪੀ ਦਿੱਤੀ ਜਾਵੇਗੀ ਅਤੇ ਨਾਲ ਦੀ ਨਾਲ ਜਿਹੜੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ ਵਿਆਜ ਆ, ਉਹ ਵਿਆਜ ਦੇ ਉੱਤੇ ਕਿਤੇ ਨਾ ਕਿਤੇ ਮਾਫੀ ਦੀ ਪ੍ਰਵਾਨਗੀ ਦਿੱਤੀ ਜਾਏ। ਗੱਲਬਾਤ ਕਰ ਲਾਂਗੇ, ਸਾਡੇ ਨਾਲ ਕਿਸਾਨ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਰਪ੍ਰਸਤ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਸੈਂਟਰ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਕਿਸਾਨਾਂ ਨੂੰ ਜਿਹੜੀਆਂ ਕੁਝ ਫਸਲਾਂ ਨੇ ਉਹਨਾਂ ਦੇ ਉੱਤੇ 50% ਐਮਐਸਪੀ ਦਿੱਤੀ ਜਾਵੇਗੀ ਤੇ ਨਾਲ ਦੀ ਨਾਲ ਵਿਆਜ ਦੇ ਵਿੱਚ ਮਾਫੀ ਦਿੱਤੀ ਜਾਵੇਗੀ?
ਪਹਿਲਾਂ ਤਾਂ ਮੈਂ ਤੁਹਾਡਾ ਜਤਿੰਦਰ ਜੀ ਧੰਨਵਾਦ ਕਰਦਾ ਵੀ ਤੁਸੀਂ ਇਹ ਜਿਹੜਾ ਪ੍ਰਸ਼ਨ ਬੜਾ, ਕਿਉਂਕਿ ਪਿਛਲੇ 24 ਘੰਟਿਆਂ ਤੋਂ ਸਾਨੂੰ ਵੀ ਇੰਨੇ ਫੋਨ ਆ ਰਹੇ ਆ, ਕਿਸਾਨ ਇੰਨੇ ਭੰਬਲ ਭੂਸਿਆਂ ਦੇ ਵਿੱਚ ਆ ਵੀ ਚੈਨਲਾਂ ਤੇ ਵੱਖ-ਵੱਖ ਧਮਾ ਧਮਕ ਜਿਸ ਤਰ੍ਹਾਂ ਲਾਉਂਦੇ ਹੁੰਦੇ, ਉੱਦਾਂ ਕਰਕੇ ਦੱਸਿਆ ਜਾਣ ਡਿਆ ਵੀ ਕਿਸਾਨਾਂ ਨੂੰ ਬਹੁਤ ਵੱਡੇ ਤੋਹਫੇ ਦੇ ਦਿੱਤੇ ਗਏ ਆ ਸੈਂਟਰ ਸਰਕਾਰ ਵੱਲੋਂ, ਦੂਜੀ ਤੀਜੀ ਵੱਲੋਂ। ਪਰ ਸਾਡਾ ਪਹਿਲੇ ਦਿਨ ਤੋਂ ਇੱਕੋ ਸਵਾਲ ਰਿਹਾ, ਪਹਿਲਾਂ ਪੰਜਾਬ, ਮੁੜ ਕੇ ਦਿੱਲੀ, ਲਗਾਤਾਰ 13 ਮਹੀਨੇ ਕੁਛ ਦਿਨ, ਉਸ ਤੋਂ ਬਾਅਦ ਆ ਕੇ ਵੀ ਸਰਕਾਰਾਂ ਦੇ ਨਾਲ ਗੱਲਬਾਤ, ਉਸ ਤੋਂ ਬਾਅਦ ਖਨੌਰੀ, ਸ਼ੰਭੂ ਬਾਰਡਰ, ਸਾਰੇ ਲੋਕਾਂ ਦੇ ਸਾਹਮਣੇ ਗੱਲ ਕਰਾਂਗੇ ਤੇ ਗੱਲ ਲੰਬੀ ਹੋ ਜਾਏਗੀ। ਜਦੋਂ ਕਿਸਾਨ ਦੀ ਇੱਕ ਮੁੱਖ ਮੰਗ ਸੀਗੀ ਵੀ ਸਾਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦਿਓ, ਜੋ ਸਰਕਾਰ ਦੁਆਰਾ ਬਣਾਏ ਗਏ ਕਮਿਸ਼ਨ, ਡਾਕਟਰ ਸਵਾਮੀਨਾਥਨ ਕਮਿਸ਼ਨ ਆ, ਸਾਰੇ ਹੀ ਜਾਣਦੇ ਆ। ਉਹ ਕਿਸੇ ਨਿੱਜੀ ਕਿਸਾਨ ਦੀ ਜਾਂ ਕਿਸੇ ਚਾਰ ਜਥੇਬੰਦੀਆਂ ਦੀ ਰਾਏ ਨਹੀਂ ਸੀ, ਸਰਕਾਰ ਵੱਲੋਂ ਬਿਠਾਏ ਗਏ ਕਮਿਸ਼ਨ ਦੀ ਸੀ। ਅੱਗੋਂ ਆ ਗਈ ਦੂਜੀ ਗੱਲ, ਜਿਹੜੀਆਂ ਸਟੇਟਾਂ ਦੀ ਇਹ ਗੱਲ ਕਰਦੇ ਆ, ਫਾਰ ਐਗਜ਼ਾਮਪਲ ਮੈਂ ਬਿਹਾਰ ਵੱਲ ਨਜ਼ਰ ਮੇਰੀ ਗਈ ਆ ਵੀ ਜਿੰਨਾ ਥਾਵਾਂ ਤੇ ਸਰਕਾਰੀ ਮੰਡੀਆਂ ਹੈ ਹੀ ਨਹੀਂ, ਜਿੱਥੇ ਇੱਕ ਕਿਸਾਨ ਕੋਲ 25-25, 30-30 ਏਕੜ ਪੈਲੀ ਹੈ, ਪਰ ਉਹ ਬੀਜ ਨਹੀਂ ਰਿਹਾ ਕਿਉਂਕਿ ਉਹਦੀ ਲਾਗਤ ਮੁੱਲ ਹੀ ਉਹਨੂੰ ਪੂਰੀ ਨਹੀਂ ਹੁੰਦੀ, ਕੌਡੀਆਂ ਦੇ ਭਾਅ ਤੇ ਉਹਦੀ ਫਸਲ ਖਰੀਦੀ ਜਾਂਦੀ। ਇਹ ਖਨੌਰੀ ਬਾਰਡਰ ਤੇ ਜਿਹੜਾ ਹੁਣ ਸੰਘਰਸ਼ ਚੱਲਿਆ 14 ਮਹੀਨੇ ਕੁਛ ਦਿਨ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਲਈ ਇੱਕੋ ਮੰਗ ਸੀ ਵੀ ਉਹ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾ ਦਿਓ। ਜੋ ਡਾਕਟਰ ਸਵਾਮੀਨਾਥਨ ਦੀ ਕਮਿਸ਼ਨ C25+ ਜੋ ਵੀ ਪੁਆਇੰਟਸ ਨੇ, ਉਹਨਾਂ ਨੂੰ ਤੁਸੀਂ ਇੰਪਲੀਮੈਂਟ ਕਰ ਦਿਓ। ਕਰਜ਼ੇ ਕਰਕੇ ਕਿਸਾਨੀ ਦੀ ਇੰਨੀ ਖੁਦਕੁਸ਼ੀ ਜਾਂ ਇੰਨਾ ਆਰਥਿਕ ਤੌਰ ਤੇ ਗਿਰਾਵਟ ਨੂੰ ਉੱਚਾ ਚੁੱਕਣ ਵਾਸਤੇ ਜੇ ਆਪਾਂ ਟੋਟਲ ਕੈਲਕੂਲੇਸ਼ਨ ਤੇ ਜਾਈਏ ਨਾ, ਮੈਂ ਪੰਜਾਬ ਦੀ ਗੱਲ ਕਰਾਂ, ਤੇ ਜਿੰਨਾ ਪੰਜਾਬ ਸਰਕਾਰ ਦਾ ਹਫ਼ਤੇ ਦਾ ਖਰਚਾ ਨਾ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕਦਾ। ਸਰਕਾਰਾਂ ਆਉਂਦੀਆਂ, ਐਲਾਨ ਕਰ ਦਿੰਦੀਆਂ, ਕਿਸੇ ਨੇ ਸਹੁੰ ਖਾ ਕੇ ਕਰਤਾ, ਕਿਸੇ ਨੇ ਤਾਂ ਕਰਤਾ ਵੀ ਅਸੀਂ ਆਮ ਆ, ਪਰ ਆਮ ਤੋਂ ਉਹ ਇੰਨੇ ਖਾਸ ਹੋ ਗਏ ਵੀ ਜਿਹੜੇ ਕਹਿੰਦੇ ਸੀ ਵੀ ਸਰਕਾਰ ਪਿੰਡਾਂ 'ਚੋਂ ਚੱਲਿਆਂ ਚ ਕਰੂਗੀ, ਠੀਕ ਹੈ, ਉਹਨਾਂ ਨੇ ਪਿੰਡਾਂ ਦੇ ਲੋਕਾਂ ਦੀਆਂ ਜ਼ਮੀਨਾਂ ਨੂੰ ਹੀ ਹੜੱਪ ਕਰਨਾ ਸ਼ੁਰੂ ਕਰ ਦਿੱਤਾ। ਆ ਕੀ ਬਣ ਰਿਹਾ ਪੰਜਾਬ ਦੇ ਵਿੱਚ? ਕਿਤੇ 2400 ਏਕੜ, ਕਿਤੇ 1400 ਏਕੜ। ਇਹ ਕੀ ਹੈ ਸਭ ਕੁਝ? ਕਿਸਾਨਾਂ ਨਾਲ ਇੰਨੀ ਧੱਕੇਸ਼ਾਹੀ, ਲੋਕਤੰਤਰ ਦਾ ਘਾਣ ਕਰਕੇ, ਜਦੋਂ ਕਿ ਕਾਨੂੰਨ ਦਾ ਐਕਟ ਤੁਸੀਂ ਵੇਖ ਲਓ, ਤੁਸੀਂ ਇਸ ਤਰ੍ਹਾਂ ਜਿਹੜੀ ਆ ਸਿਰਫ ਐਮਰਜੈਂਸੀ 'ਚ ਇੱਕ ਦੋ ਕੰਮ ਹੁੰਦੇ ਜਿੱਥੇ ਤੁਸੀਂ ਨੋਟਿਸ ਭੇਜ ਕੇ ਖਾਤੇ 'ਚ ਪੈਸੇ ਜਮ੍ਹਾਂ ਕਰਾ ਕੇ ਤੁਸੀਂ ਕਰ ਸਕਦੇ ਹੋ। ਉਹੀ ਸਰਕਾਰਾਂ ਨੇ ਅੱਜ ਉਹ ਰੂਪ ਧਾਰ ਲਿਆ ਵੀ ਦਰਿੰਦਗੀ ਦਾ ਰੂਪ ਆ, ਵੀ ਜਿਹੜਾ ਬੰਦਾ ਆਵਾਜ਼ ਉਠਾਉਂਦਾ, ਬੱਚੇ, ਔਰਤਾਂ, ਬਜ਼ੁਰਗ ਔਰਤਾਂ, ਬਜ਼ੁਰਗ ਕਿਸਾਨਾਂ, ਮਜ਼ਦੂਰਾਂ, ਹਰ ਵਰਗ ਦੀਆਂ ਪੱਗਾਂ, ਚੁੰਨੀਆਂ ਸੜਕਾਂ ਤੇ ਰੁਲ ਰਹੀਆਂ ਤੇ ਡਾਂਗਾਂ ਵੱਜ ਰਹੀਆਂ। ਜੇਲ੍ਹਾਂ 'ਚ ਨੇ, ਜਿਹਨੂੰ ਪੁੱਛ ਲਓ ਕੋਈ ਨਜ਼ਰਬੰਦ ਹੈ ਵੀ ਤੁਹਾਨੂੰ ਆਵਾਜ਼ ਹੀ ਉਠਾਉਣ ਨਹੀਂ ਦੇਣੀ। ਕੀ ਕਸੂਰ ਹੈ ਜਿਨ੍ਹਾਂ ਨੇ ਗ੍ਰੀਨ ਰੈਵੋਲੂਸ਼ਨ ਲੈ ਕੇ ਆਂਦੀ? ਉਸ ਸਮੇਂ ਤੇ ਸਾਰੇ ਭਾਰਤ ਦਾ ਢਿੱਡ ਅਨਾਜ ਨਾਲ ਭਰਿਆ ਤੇ ਸਾਰੀਆਂ ਸਰਕਾਰ ਦੀਆਂ ਪਾਲਿਸੀਆਂ ਅਧੀਨ ਹੀ ਝੋਨੇ ਦੀ ਫਸਲ ਨੂੰ ਅਹਿਮੀਅਤ ਦਿੱਤੀ। ਯੂਨੀਵਰਸਿਟੀ ਨੇ, ਲੁਧਿਆਣਾ ਯੂਨੀਵਰਸਿਟੀ ਨੇ ਵਾਰ-ਵਾਰ ਸੈਮੀਨਾਰ ਕੀਤੇ, ਜ਼ੋਰ ਲਾਏ, ਸਹੂਲਤਾਂ ਦਿੱਤੀਆਂ, ਤੁਹਾਨੂੰ ਸਬਸਿਡੀ ਦਿਆਂਗੇ। ਪਰ ਕੀ ਅੱਜ ਸਰਕਾਰ ਨੂੰ 1% ਵੀ ਧਿਆਨ ਕਿਸਾਨਾਂ ਵੱਲ, ਮਜ਼ਦੂਰਾਂ ਵੱਲ ਜਾਂ ਆਮ ਲੋਕਾਂ ਦੀਆਂ ਮੰਗਾਂ ਵੱਲ ਹੈ? ਕਿਹੋ ਜਿਹਾ ਰਾਜ ਬਣ ਚੁੱਕਾ ਹੈ? ਹਰ ਬੰਦਾ ਸੱਚੀ ਗੱਲ ਕਰਨ ਤੋਂ ਕੰਨੀ ਕੁਤਰਾ ਰਿਹਾ ਹੈ। ਕਿਸਾਨ ਜੇ ਹੌਸਲਾ ਕਰਕੇ ਆਉਂਦੇ ਨੇ ਤੇ ਜੇਲ੍ਹਾਂ 'ਚ ਡੱਕ ਦਿੱਤੇ ਜਾਂਦੇ ਆ।
ਕਹਿੰਦੇ ਹੌਸਲੇ ਇਹਨਾਂ ਨੇ ਕੀ ਕਰਨੇ ਕਿਸਾਨਾਂ ਨੇ, ਕਿਸਾਨ ਤੇ ਹੈ ਹੀ ਵਿਹਲੇ।
ਇਹ ਇਹਨਾਂ ਨੂੰ ਲੱਗਦਾ ਨਾ, ਇਹ ਇਹਨਾਂ ਨੂੰ ਲੱਗਦਾ ਵੀ ਕਿਸਾਨ ਵਿਹਲੇ ਨੇ, ਠੀਕ ਹੈ। ਇਹਨਾਂ ਦੀ ਇਹ ਸ਼ਬਦਾਵਲੀ ਇਹਨਾਂ ਦੇ ਖੱਫਣ ਦਾ ਆਖਰੀ ਕਿੱਲ ਸਾਬਤ ਹੋਏਗੀ। ਅੱਜ ਦਿੱਲੀ 'ਚੋਂ ਕੀ ਹਸ਼ਰ ਹੋਇਆ ਕੇਜਰੀਵਾਲ ਤੇ ਸਾਰੀ ਟੀਮ ਦਾ, ਜਿਹੜੇ ਆਪਣੀਆਂ ਸੀਟਾਂ ਨਹੀਂ ਬਚਾ ਸਕੇ, ਜਿਨ੍ਹਾਂ ਦੇ ਉੱਤੇ ਆਪ ਏਡੇ ਏਡੇ ਘੁਟਾਲਿਆਂ ਦੇ ਵੱਡੇ ਦੋਸ਼ ਤੇ ਜੇਲ੍ਹਾਂ 'ਚੋਂ ਨਿਕਲ ਕੇ ਆ ਕੇ ਅੱਜ ਪੰਜਾਬ ਦੇ ਵਿੱਚ ਦਿੱਲੀ ਦੇ ਇੱਕ ਹਾਰੇ ਹੋਏ ਐਮਐਲਏ ਦਾ ਕੋਈ 1% ਉਹ ਹੱਕ ਹੀ ਨਹੀਂ ਬਣਦਾ, ਜਿਨ੍ਹਾਂ ਦੇ ਨਾਂ ਦੇ ਉੱਤੇ ਇੱਥੇ ਜਿਹੜੀਆਂ ਉਹ ਪੱਥਰ ਲਾਏ ਜਾ ਰਹੇ ਆ ਜਾਂ ਸਭ ਕੁਝ ਹੋ ਰਿਹਾ, ਕਦੀ ਨਸ਼ਿਆਂ ਦੇ ਨਾਂ ਦੇ ਉੱਤੇ, ਕਦੀ ਉਹ ਐਜੂਕੇਸ਼ਨ ਦੇ ਨਾਂ ਦੇ ਉੱਤੇ, ਉਹ ਪੁਰਾਣੀਆਂ ਬਿਲਡਿੰਗਾਂ ਦਾ ਕਰਕੇ ਦਿੱਲੀ ਤੋਂ ਆਏ ਲੋਕ ਇੱਕ ਭਾਰੀ ਟੀਮ ਵੀ ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ, ਪਿੰਡ 'ਚ ਜਾ ਕੇ, ਕਿਸੇ ਬਸਤੀ 'ਚ ਜਾ ਕੇ, ਸਭ ਨੂੰ ਪਤਾ ਵੀ ਪਤਾ ਹੀ ਨਹੀਂ ਵੀ ਸਾਡੇ ਸਟੇਟ ਦਾ ਮੁੱਖ ਮੰਤਰੀ ਕੌਣ ਹੈ। ਇਹ ਐਲਾਨ ਕੌਣ ਕਰਦਾ ਹੈ? ਐਲਾਨ ਸ਼ਾਮ ਨੂੰ ਯੂ ਟਰਨ।
ਅੱਛਾ, ਨਹੀਂ, ਤੁਸੀਂ ਕਹਿੰਦੇ ਬੱਚੇ ਬੱਚੇ ਨੂੰ ਪੁੱਛ ਲਓ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਕੌਣ ਆ, ਤੁਹਾਨੂੰ ਪਤਾ ਵਾ?
ਨਹੀਂ ਜੀ, ਅਸੀਂ ਉਹ ਲਿਸਟ ਸਾਡੇ ਕੋਲ ਪੰਜਾਂ ਛੇਆਂ ਦੀ ਹੈਗੀ ਆ, ਠੀਕ ਹੈ। ਕਾਗਜ਼ੀ ਪੱਤਰੀ ਤੇ ਵੇਖੋ ਲਿਖਿਆ ਹੀ ਹੈ ਨਾ, ਪਰ ਸਾਨੂੰ ਪਤਾ ਨਹੀਂ ਹੈਗਾ, ਕਿਉਂਕਿ ਜਦੋਂ ਉਸ ਦੇ ਅਧੀਨ, ਮੈਂ ਇੱਕ ਬੜੀ ਸਾਫ਼ ਚਿੱਟੀ ਗੱਲ ਕਰ ਦਿਆਂ, ਜੇ ਆਮ ਆਦਮੀ ਪਾਰਟੀ ਦਾ ਸੁਪਰੀਮੋ ਕੇਜਰੀਵਾਲ, ਜਿਹੜਾ ਆਮ ਘਰ ਦੇ ਸੁਪਨੇ 'ਚ ਕਹਿੰਦਾ ਮੈਂ ਆਮ ਘਰ ਦੇ ਘਰ 'ਚ ਰਹਾਂਗਾ, ਜਿਹਨੇ ਕਰੋੜਾਂ ਰੁਪਈਏ ਇੱਕ ਆਲੀਸ਼ਾਨ ਬੰਗਲੇ ਤੇ ਲਾ ਦਿੱਤੇ, ਜੇ ਉਹ ਪਾਰਟੀ ਦਿੱਲੀਓਂ ਨਾ ਹਰਦੀ ਤੇ ਹੁਣ ਨੂੰ ਕਦੇ ਦਾ ਇਹਨਾਂ ਨੇ ਭਗਵੰਤ ਮਾਨ ਨੂੰ ਇੱਕ ਪਾਸੇ ਲਾ ਦਿੱਤਾ ਹੋਣਾ ਸੀ। ਇਹ ਹਾਲਾਤ ਮਜਬੂਰੀ ਬਣ ਗਏ ਵੀ ਉਸ ਟਾਈਮ ਦੇ ਉੱਤੇ ਬੜੇ ਇੱਥੇ ਕਮਰ ਕੱਸੇ ਕਰ ਚੁੱਕੇ ਸੀ, ਲੱਤਾਂ ਪੱਟਾਂ ਨੂੰ ਤੇਲ ਲਾ ਕੇ ਤਿਆਰ ਹੋ ਚੁੱਕੇ ਸੀ ਵੀ ਬਸ ਦਿੱਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਭਗਵੰਤ ਮਾਨ ਦੀ ਜਿਹੜੀ ਛੁੱਟੀ ਤੇ ਆਇਆ। ਹੁਣ ਇਹ ਕੀ ਕਰਦੇ, ਕੀ ਨਹੀਂ ਕਰਦੇ, ਪਰ ਆਮ ਲੋਕਾਂ ਦੇ ਚ ਰਹਿਣ ਵਾਲੇ ਅਸੀਂ ਆਪ ਹੀ ਅਸੀਂ ਆਮ ਹਾਂ, ਸਧਾਰਨ ਹਾਂ। ਤੁਹਾਡਾ ਵੀ ਸਾਰਾ ਦਿਨ ਆਮ ਲੋਕਾਂ ਨਾਲ, ਸਧਾਰਨ ਲੋਕਾਂ ਨਾਲ, ਬਸਤੀਆਂ 'ਚ, ਕਲੋਨੀਆਂ 'ਚ, ਹਰ ਤਰੀਕੇ ਨਾਲ ਬੰਦੇ ਨਾਲ ਵਾਹ ਪੈਂਦਾ ਹੋਏਗਾ। ਕਿਹੜਾ ਇੱਕ ਵਰਗ, ਹੁਣ ਤੇ ਅਫਸਰਸ਼ਾਹੀ ਇੰਨੀ ਦੁਖੀ ਹੋ ਚੁੱਕੀ ਆ ਵੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਗਾਜ ਕਿਹਦੇ ਤੇ ਤੇ ਕਦੋਂ ਡਿੱਗਣੀ ਆ। ਜੋ ਇੱਕ ਪਿਛਲੇ ਮਹੀਨੇ 'ਚ ਹੋਇਆ, ਇਹਨੂੰ ਕਿਹੜਾ ਰਾਜ ਕਹਾਂਗੇ ਅਸੀਂ? ਇਸ ਰਾਜ ਨੂੰ ਕਿਹੜਾ ਨਾਂ ਦਿਆਂਗੇ ਅਸੀਂ? ਜਿੱਥੇ ਪਤਾ ਨਹੀਂ ਲੱਗਣ ਡਿਆ ਵੀ ਕਿਹੜੇ ਨੌਜਵਾਨ ਨੂੰ ਕਿੱਥੋਂ ਫੜ ਕੇ ਕੀ ਦੋਸ਼ ਲਾ ਕੇ, ਕਦੀ ਗਿੱਟੇ ਤੇ ਤੇ ਕਦੀ ਪੱਟ ਤੇ ਤੇ ਕਦੀ ਇੱਥੇ ਤੇ ਕਦੀ ਉੱਥੇ। ਅੱਜ ਹਰ ਮਾਂ-ਬਾਪ ਡਰਿਆ ਪਿਆ। ਸੜਕਾਂ ਤੇ ਤੁਸੀਂ ਰਾਤ 8, 8:15 ਵਜੇ ਬਾਹਰ ਨਿਕਲ ਕੇ ਵੇਖ ਲਓ, ਉਹ ਪੁਰਾਣੇ ਦਿਨ ਯਾਦ ਆਉਣਗੇ। ਕਿਉਂਕਿ ਥੋੜ੍ਹਾ ਸਮਾਂ ਪਹਿਲਾਂ ਲੋਕਾਂ 'ਚ ਕੋਈ ਸੀ ਵੀ ਨਾਰਮਲੀ ਸਿਸਟਮ ਚੱਲ ਰਿਹਾ, ਭਾਵੇਂ ਨਾਰਮਲ ਨਹੀਂ ਸੀ ਪਰ ਇੱਕ ਕੰਟਰੋਲ 'ਚ ਸੀਗਾ। ਪਰ ਸ਼ਰੇਆਮ ਇੰਨਾ ਨਸ਼ਾ, ਸ਼ਰੇਆਮ ਇੰਨੀ ਧੱਕੇਸ਼ਾਹੀ, ਕੀ ਇਹ ਤੁਸੀਂ ਮੈਨੂੰ ਦੱਸੋ ਵੀ ਇੱਕ ਆਮ ਸਧਾਰਨ ਬੰਦਾ ਤੇ ਜੇ ਘਰ ਦੇ ਵਿੱਚ ਕਿਤੇ 10 ਕਿਲੋ ਗੁੜ ਪਾ ਕੇ ਚਾਰ ਬੋਤਲਾਂ ਸ਼ਰਾਬ ਦੀਆਂ ਫੜ ਲੈਂਦਾ ਤੇ ਉਹਨੂੰ ਜ਼ਮਾਨਤ ਕਰਾਉਣੀ ਔਖੀ ਹੋ ਜਾਂਦੀ ਆ। ਜਿਹੜਾ ਸਮੈਕ 10 ਗ੍ਰਾਮ ਕਿਸੇ ਕਿਲੋ ਚੋਂ ਨਿਕਲੀ ਆ, ਕਿਲੋ ਕਿਸੇ ਕੁਇੰਟਲ ਚੋਂ ਨਿਕਲਿਆ, ਇਹ ਕਿਉਂ ਨਹੀਂ ਪਿਛਾਂਹ ਨੂੰ ਗੱਲਾਂ ਜਾਂਦੀਆਂ?
ਤੁਸੀਂ ਸੱਚ ਦੀ ਆਵਾਜ਼ ਬੁਲੰਦ ਕਰਦੇ ਜੇ, ਅਸੀਂ ਵੀ ਸੱਚ ਤੇ ਅੜਦੇ ਹਾਂ। ਸਾਨੂੰ ਪਤਾ ਵੀ ਕੀ ਖਮਿਆਜਾ ਭੁਗਤਣਾ ਪੈਂਦਾ, ਭੁਗਤਦੇ ਆ ਰਹੇ ਹਾਂ। ਕੀ ਖਨੌਰੀ ਬਾਰਡਰ ਤੇ ਹੋਇਆ? ਸੈਂਟਰ ਸਰਕਾਰ ਨੇ ਪਹਿਲਾਂ ਕੀ ਕਸਰ ਛੱਡੀ? ਮੁੜ ਕੇ ਜਿਹੜੀ ਕਹਿੰਦੀ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਿੰਡਾਂ ਦੀ ਸੱਥਾਂ ਤੋਂ ਚੱਲਾਂਗੇ, ਮੁੜ ਕੇ ਹੁਣ ਪਿੰਡਾਂ 'ਚ ਇਹਨਾਂ ਨੂੰ ਲੋਕ ਵੜਨ ਨਹੀਂ ਦੇਣ ਡੇ। ਕਦੀ ਇਹ ਕਾਰ ਦੀ ਬੋਨਟ ਤੇ ਚੜ੍ਹਦੇ ਆ ਤੇ ਕਦੀ ਇਹ ਛੱਤ ਤੇ ਚੜ੍ਹ ਕੇ ਜਾਨ ਬਚਾਉਂਦੇ ਆ। ਕਦੀ ਕਿਸੇ ਦਾ ਸਰਪੰਚ ਖਾਸ ਬੰਦਾ ਜਿਹੜਾ ਉਹ ਨਸ਼ਾ ਤਸਕਰੀ ਦੇ ਕੇਸ 'ਚ ਫੜਿਆ ਜਾਣ ਡਿਆ, ਕਦੀ ਕੋਈ ਕਿਸੇ ਦੇ ਚੱਕਰ 'ਚ ਫੜਿਆ ਜਾਣ ਡਿਆ। ਇੱਕ ਤਾਂ ਗੱਲ ਬੜੀ ਸਾਫ਼ ਹੈ ਨਾ ਵੀ 3 ਸਾਲ ਪਹਿਲਾਂ ਜਿਹੜੇ ਇਹਨਾਂ ਦੇ ਵਿਧਾਇਕ, ਉਹਨਾਂ ਦਾ ਆਰਥਿਕ ਸਿਸਟਮ ਕੀ ਸੀ, ਘਰੇਲੂ ਸਿਸਟਮ ਕੀ ਸੀ, ਤੇ 3 ਸਾਲਾਂ, 3.25 ਸਾਲਾਂ ਤੋਂ ਬਾਅਦ ਅੱਜ ਕੀ ਆ? ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਵੀ ਇੱਥੇ ਇਨਕੁਆਇਰੀ ਸ਼ੁਰੂ ਕਰ ਲਓ, ਆਂਕੜੇ ਲੱਭਣ ਦੀ ਕੀ ਲੋੜ ਹੈ? ਕਿਹੜੇ ਐਮਐਲਏ ਨੇ, ਭਾਵੇਂ ਉਹ ਮੇਰੇ ਹਲਕੇ ਦਾ, ਦੂਜੇ ਦਾ, ਤੀਜੇ ਦਾ, ਵੀ 3 ਸਾਲ ਪਹਿਲਾਂ ਉਹਦੀ ਕੀ ਹਾਲਤ ਸੀ? ਤੁਸੀਂ ਖੁਦ ਕਹਿੰਦੇ ਰਹੇ ਵੀ ਇਹ ਸਕੂਟਰੀ ਤੇ ਸੀ, ਇਹ ਮੋਬਾਈਲਾਂ ਦੀ ਦੁਕਾਨ ਚਲਾਉਂਦਾ ਸੀ, ਆਹ ਕਰਦਾ ਸੀ, ਆਹ ਚਲਾਉਂਦਾ ਸੀ। ਅੱਜ ਕੀ ਚੱਲ ਰਿਹਾ? ਸੋ ਇੰਨਾ ਕੁਝ ਲੋਕ ਬਰਦਾਸ਼ਤ ਕਰ ਰਹੇ ਆ ਜਿਹੜਾ ਹੁਣ ਕਹਿਣ ਸੁਣਨ ਤੋਂ ਬਾਹਰ ਹੁੰਦਾ ਜਾਣ ਡਿਆ। ਲੋਕਾਂ ਦੇ ਅੰਦਰ ਭਰੇ ਪਏ ਨੇ। ਸਰਕਾਰ ਪ੍ਰਤੀ ਇੰਨੀ ਜ਼ਿਆਦਾ ਨਿਰਾਸ਼ਤਾ ਭਰ ਚੁੱਕੀ ਆ ਵੀ ਜੇ ਮੈਂ ਕਹਾਂ ਕਿ ਇਹ ਪੁਲਿਸ ਨੂੰ ਡੰਡਾ ਚਾੜ੍ਹ ਕੇ ਪੁਲਿਸ ਰਾਜ ਕਰਾਉਂਦੇ ਆ ਜਾਂ ਪੁਲਿਸ ਆਪਣੀਆਂ ਵੱਧ ਤਾਕਤਾਂ ਨਾਲ ਇਹ ਰਾਜ ਕਰਨਾ ਚਾਹੁੰਦੀ ਹੈ। ਲੋਕੀ ਤਾਂ ਇੰਨੇ ਕਨਫਿਊਜ਼ ਹੋਏ ਫਿਰਦੇ ਆ, ਇੰਨੇ ਡਿਪਰੈਸਡ ਹੋਏ ਫਿਰਦੇ ਆ। ਮਹਿੰਗਾਈ ਇੰਨੀ ਛੱਤਾਂ ਨੂੰ ਛੂਹਣ ਡਈ ਹੈ। ਜਿਹੜੇ ਇਹਨਾਂ ਨੇ ਇਲੈਕਸ਼ਨ ਵੇਲੇ ਆਮ ਆਦਮੀ ਪਾਰਟੀ ਨੇ ਲਾਰੇ ਲਾ ਕੇ, ਵਾਅਦੇ ਕਰਕੇ ਕਿ ਭਗਤ ਸਿੰਘ ਦੀ ਪੱਗ ਵਰਗਾ ਰੰਗ, ਤੇ ਅਸਲ 'ਚ ਭਗਤ ਸਿੰਘ ਵੀ ਬਸੰਤੀ ਰੰਗ ਦੀ ਪੱਗ ਨਹੀਂ ਸੀ ਬੰਨ੍ਹਦਾ, ਚਿੱਟੇ ਰੰਗ ਦੀ ਬੰਨ੍ਹਦਾ ਸੀ। ਇਤਿਹਾਸ ਫੋਲ ਕੇ ਵੇਖ ਲੈਣ। ਜਦੋਂ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਐਕਚੁਅਲੀ ਭਗਤ ਸਿੰਘ ਨੇ ਜਦੋਂ ਪਗੜੀ ਬੰਨ੍ਹਦਾ ਸੀ, ਕਿਹੜੇ ਰੰਗ ਦੀ ਬੰਨ੍ਹਦਾ ਸੀ, ਉਹਨਾਂ ਦੀਆਂ ਅਸਲ ਪੁਰਾਤਨ ਤਸਵੀਰਾਂ ਤੋਂ ਤੁਹਾਨੂੰ ਸਾਫ਼ ਹੋਊਗਾ ਕਿ ਇਹ ਉਹਦੀ ਆਈਡੀਆਲੋਜੀ ਨੂੰ ਸਮਝ ਸਕੇ। ਉਹ ਕਿਰਤ ਦੀ ਲੁੱਟ ਦੇ ਖਿਲਾਫ ਚੱਲਦਾ ਸੀ। ਇਹ ਮਾਫੀਆ ਚਲਾ ਰਿਹਾ ਸਰਕਾਰ, ਮਾਫੀਆ।
ਬਿਲਕੁਲ, ਜਿਸ ਤਰੀਕੇ ਨਾਲ ਸੈਂਟਰ ਸਰਕਾਰ ਵੱਲੋਂ ਤੋਹਫੇ ਦਿੱਤੇ ਗਏ, ਉਹਨਾਂ ਤੋਂ ਫਿਰ ਤੁਸੀਂ ਖੁਸ਼ ਨਹੀਂ ਹੈਗੇ? ਤੁਸੀਂ ਸਮਝਦੇ ਹੋ ਕਿ 13 ਮਹੀਨੇ ਜਿਹੜਾ ਦਿੱਲੀ ਲਾਇਆ ਧਰਨਾ ਜਾਂ ਖਨੌਰੀ ਲਾਇਆ, ਸ਼ੰਭੂ ਲਾਇਆ, ਉਹ ਸਾਰੇ ਵਿਅਰਥ ਹੀ ਗਏ ਨੇ, ਫਿਰ ਕੋਈ ਜਿੱਤ ਨਹੀਂ ਆਪਣੀ ਸਮਝਦੇ, ਕੋਈ ਤੋਹਫਾ ਨਹੀਂ ਸਮਝਦੇ?
ਵੇਖੋ, ਹਰ ਸੰਘਰਸ਼ ਜ਼ਰੂਰੀ ਨਹੀਂ ਵੀ ਉਹ ਜਿੱਤਣ ਲਈ ਲਾਇਆ ਜਾਏ, ਲੜਨ ਲਈ ਲਾਇਆ ਜਾਂਦਾ। ਜਿਉਂ-ਜਿਉਂ ਤੁਹਾਡੇ ਅੰਦਰ ਰੋਸ ਪੈਦਾ ਹੋਊਗਾ, ਰੋਹ ਪੈਦਾ ਹੋਊਗਾ, ਨਵੇਂ ਸੰਘਰਸ਼ੀ ਬੰਦੇ ਪੈਦਾ ਹੋਣਗੇ। ਇਹ ਸੋਚਦੇ ਆ ਨਾ ਵੀ ਅਸੀਂ ਡੰਡੇ ਨਾਲ ਜੇਲ੍ਹਾਂ ਅੰਦਰ ਦੇ ਕੇ, ਪਰਚੇ ਦੇ ਕੇ, ਕੁੱਟ ਕੁਟਾ ਕੇ ਇਹਨਾਂ ਨੂੰ ਕਿੰਨੇ ਮਹੀਨੇ, ਕਿੰਨੇ ਸਮੇਂ ਤੱਕ, ਇਹ ਪੰਜਾਬ ਦਾ ਇਤਿਹਾਸ ਨਹੀਂ ਜਾਣਦੇ।
ਜੇ ਨਹੀਂ ਜਾਣਦੇ ਤੇ ਕਿਸੇ ਸਕਾਲਰ ਨੂੰ, ਇਤਿਹਾਸਕਾਰ ਨੂੰ ਬੁਲਾ ਕੇ ਪੁੱਛ ਲੈਣ ਵੀ ਕਿੰਨੀ ਵਾਰੀ ਪੰਜਾਬ ਤੇ ਹਮਲੇ ਹੋਏ ਤੇ ਸਮੂਹ ਪੰਜਾਬੀਆਂ ਨੇ ਇਕਜੁੱਟ ਹੋ ਕੇ ਜਵਾਬ ਦਿੱਤਾ, ਗੁਲਾਮੀ ਨਹੀਂ ਝੱਲੀ, ਤੇ ਹੁਣ ਵੀ ਨਹੀਂ ਝੱਲੀ ਜਾਊਗੀ। ਹਾਕਮ ਸਰਕਾਰਾਂ ਨੂੰ, ਜਿਹੜੀਆਂ ਆਪਣੇ ਆਪ ਨੂੰ ਲੋਕਾਂ ਦੇ ਹਿਤੈਸ਼ੀ ਕਹਾਉਂਦੀਆਂ, ਅੱਜ ਹਿਟਲਰ ਤੋਂ ਵੱਧ ਗਈਆਂ ਨੇ ਆਪਣੀਆਂ ਪਾਲਿਸੀਆਂ ਦੇ ਉੱਤੇ। ਸਾਨੂੰ ਪਤਾ ਸਾਡੇ ਵੱਧ ਬੋਲਣ ਦਾ ਸਾਨੂੰ ਖਮਿਆਜ਼ਾ ਭੁਗਤਣਾ ਪੈ ਸਕਦਾ, 24 ਘੰਟੇ 'ਚ ਵੀ ਭੁਗਤਣਾ ਪੈ ਸਕਦਾ। ਪਰ ਜਿਹੜੇ ਜਦੋਂ ਦੀ ਹੋਸ਼ ਸੰਭਾਲੀ, ਜਿਨ੍ਹਾਂ ਅੰਦਰ ਜਜ਼ਬਾ, ਜਨੂੰਨ, ਆਪਣੇ ਪੰਜਾਬ ਪ੍ਰਤੀ ਪਿਆਰ ਆ, ਜਿਹੜੇ ਪੰਜਾਬ ਨੂੰ ਆਪਣਾ ਸਮਝਦੇ ਆ, ਆਪਣੇ ਇਹਨਾਂ ਨੌਜਵਾਨ ਪੁੱਤਰਾਂ ਨੂੰ ਆਪਣੇ ਪੁੱਤ ਸਮਝਦੇ ਆ, ਨਸ਼ਿਆਂ 'ਚ ਗਲਤਾਨ, ਜਦੋਂ ਇਹਨਾਂ ਦੇ ਬਾਂਹ ਦੇ ਵਿੱਚ ਲੱਗੇ ਟੀਕੇ, ਇਹ ਕੌਣ ਜ਼ਿੰਮੇਵਾਰ ਆ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ? ਕਿਹੜੇ ਫੋਕੇ ਦਾਅਵੇ ਨੇ? ਕਿਹੜੀਆਂ ਸਟੇਜ ਦੇ ਉੱਤੇ ਉਹ ਗੱਲਾਂ ਜਿਹੀਆਂ ਕਰਕੇ ਹਸਾ ਕੇ ਤੇ ਆਪਣੇ ਬੰਦਿਆਂ ਨੂੰ ਹੀ ਖੁਸ਼ ਕਰ ਲਿਆ ਜਾਂਦਾ, ਤਾੜੀਆਂ ਮਰਵਾ ਲਿਆ ਜਾਂਦਾ? ਜਦ ਕਿ ਲੋਕ ਮੁੱਦੇ, ਲੋਕ ਤਰਸ ਰਹੇ ਨੇ, ਲੋਕ ਤਿਲ ਤਿਲ ਕਰਕੇ ਮਰ ਰਹੇ ਨੇ। ਬਹੁਤ ਇੱਕ ਭਿਆਨਕ ਸਮਾਂ ਇਸ ਰਾਜ ਭਾਗ ਦੇ ਸਮੇਂ ਦੇ ਵਿੱਚ ਆਇਆ। ਅੱਜ ਮੇਰੀ ਉਮਰ 56 ਸਾਲ ਹੈ। 18 ਸਾਲ ਤੋਂ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦਿਆਂ ਤੋਂ ਸਰਗਰਮ ਸੀਗਾ, ਜਦੋਂ ਅਸੀਂ ਆਪਣੇ ਪੰਜਾਬ ਲਈ, ਆਪਣੇ ਹੱਕਾਂ ਲਈ, ਅਵਾਮ ਲਈ ਪਹਿਲਾਂ ਵੀ ਲੜਦੇ ਆ ਰਹੇ ਸੀ, ਹੁਣ ਵੀ ਲੜਦੇ ਆ ਰਹੇ, ਭਾਵੇਂ ਜਿੰਨੇ ਮਰਜ਼ੀ ਸਾਨੂੰ ਖਮਿਆਜ਼ੇ ਭੁਗਤਣੇ ਪੈ ਜਾਣ, ਝੱਲਦੇ ਆ ਰਹੇ ਹਾਂ ਤੇ ਝੱਲਾਂਗੇ। ਸੰਘਰਸ਼ੀ ਲੋਕ ਕਦੀ ਜੇਲ੍ਹਾਂ ਤੋਂ ਨਹੀਂ ਡਰਦੇ। ਅਸੀਂ ਤਾਂ ਇੱਕੋ ਗੱਲ ਅਖੀਰ 'ਚ ਕਹਿੰਦੇ ਹਾਂ, ਸਰਕਾਰਾਂ ਤੋਂ ਨਾ ਆਸ ਕਰੋ, ਪੰਜਾਬੀਓ ਜਾਗੋ, ਆਪਣੀ ਰਾਖੀ ਆਪ ਕਰੋ। ਇਹ ਸਮਾਂ ਆ ਗਿਆ ਸਾਨੂੰ ਇਕਜੁੱਟ ਹੋ ਕੇ ਹਰ ਵਰਗ ਨੂੰ, ਅਸੀਂ ਕਿਸੇ ਵੀ ਪਾਰਟੀ ਦੇ ਅੰਨ੍ਹੇ ਭਗਤ ਬਣ ਕੇ ਨਾ ਤੁਰੀਏ, ਪੰਜਾਬੀ ਬਣ ਕੇ ਆਪਣੇ ਪੰਜਾਬ ਨੂੰ ਆਪ ਬਚਾ ਲਈਏ।
ਜੀ ਬਿਲਕੁਲ, ਧੰਨਵਾਦ ਸਮਾਂ ਦੇਣ ਲਈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਸਰਪ੍ਰਸਤ ਸਾਡੇ ਨਾਲ ਸੀ, ਜਿਨ੍ਹਾਂ ਨੇ ਕਿਹਾ ਕਿ ਜੇਕਰ ਸੈਂਟਰ ਸਰਕਾਰ ਨੇ ਸਾਨੂੰ ਖੁਸ਼ ਕਰਨਾ ਵਾ ਤਾਂ ਸਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕਰਦੇ? ਕਿਉਂ ਐਮਐਸਪੀ ਦੇ ਦਿੱਤੀ ਹੈ? ਕੁਝ ਫਸਲਾਂ ਦੇ ਉੱਤੇ ਦੇ ਦਿੱਤੀ ਹੈ ਕਿ ਜਿਹੜੀਆਂ ਫਸਲਾਂ ਪੰਜਾਬ ਦੇ ਵਿੱਚ ਹੁੰਦੀਆਂ ਹੀ ਨਹੀਂ, ਬਹੁਤ ਘੱਟ ਹੁੰਦੀਆਂ ਨੇ, ਦੂਜੇ ਸੂਬਿਆਂ 'ਚ ਹੁੰਦੀ ਹੈ। ਇਹਦੇ ਨਾਲ ਪੰਜਾਬ ਵਾਲੇ ਖੁਸ਼ ਨਹੀਂ ਹੋ ਸਕਦੇ। ਜੇਕਰ ਸੈਂਟਰ ਸਰਕਾਰ ਨੇ ਤੋਹਫਾ ਹੀ ਦੇਣਾ ਵਾ ਸਾਨੂੰ, ਤਾਂ ਫਿਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ, ਤਾਂ ਜਾਂ ਫਿਰ ਐਮਐਸਪੀ ਜਿਹੜੀ ਹੈ ਕਾਨੂੰਨੀ ਤੌਰ ਤੇ ਲਾਗੂ ਕਰਨ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਪੰਜਾਬੀ ਲੋਕ ਚੈਨਲ, ਗੁਰਦਾਸਪੁਰ।